ਇੱਕ ਸੁਪਨਾ ਬੰਦ ਅੱਖ ਤੋਂ ਆਉਂਦਾ, ਰਾਤ ਨੂੰ ਸੁੱਤੇ ਪਿਆਂ ਕਈ ਕੁਝ ਬਣ ਜਾਈਦਾ। ਜਦੋਂ ਅੱਖ ਖੁੱਲਦੀ ਹੈ ਤੇ ਸੁਪਨਾ ਟੁੱਟ ਜਾਂਦਾ। ਬੰਦਾ ਕਹਿੰਦਾ ਸੁਪਨੇ 'ਚ ਬੜੇ ਵੱਡੇ ਬਣੇ, ਬੜੀ ਵੱਡੀ ਗੱਡੀ ਤੇ ਚੜ੍ਹੇ, ਜਹਾਜ਼ ਤੇ ਚੜ੍ਹੇ, ਜਦੋਂ ਵੇਖਿਆ ਤੇ ਟੁੱਟੀ ਮੰਜੀ ਤੇ ਲੰਮੇ ਪਏ। ਆਖੋ ਸਤਨਾਮ। ਦੋ ਤਰ੍ਹਾਂ ਦਾ ਸੁਪਨਾ ਹੈ, ਇੱਕ ਖੁੱਲ੍ਹੀ ਅੱਖ ਦਾ, ਇੱਕ ਬੰਦ ਦਾ। ਮਿੱਤਰੋ, ਬੰਦ ਅੱਖ ਦਾ ਸੁਪਨਾ ਰਾਤ ਨੂੰ ਸ਼ੁਰੂ ਹੁੰਦਾ, ਤੜਕੇ 5-4 ਵਜੇ ਜਦੋਂ ਵੀ ਉੱਠੀਦਾ ਉਦੋਂ ਖਤਮ। ਉਦੋਂ ਦੂਜਾ ਸੁਪਨਾ ਸ਼ੁਰੂ ਹੁੰਦਾ ਜਿਹੜਾ ਇਸ ਵੇਲੇ ਚੱਲਣ ਦਿਆ, ਖੁੱਲ੍ਹੀ ਅੱਖ ਦਾ। ਬੰਦਾ ਕਹਿੰਦਾ ਕੋਠੀ ਮੇਰੀ, ਗੱਡੀ ਮੇਰੀ, ਜ਼ਮੀਨ ਮੇਰੀ, ਨੌਕਰੀ ਮੇਰੀ, ਪਲਾਟ ਮੇਰੇ, ਪਾਵਰ ਮੇਰੀ, ਕੁਰਸੀ ਮੇਰੀ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਪਤਾ ਉਦੋਂ ਲੱਗਦਾ ਜਦੋਂ ਇੱਥੋਂ ਬ੍ਰੇਕ ਲੱਗਦੀ, ਹਮ ਆਦਮੀ ਹਾਂ। ਕੀ ਹੋਇਆ? ਅਟੈਕ ਹੋ ਗਿਆ ਜੀ। ਤੇ ਜਦੋਂ ਇਹ ਸੁਪਨਾ ਟੁੱਟਣਾ, ਉਦੋਂ ਅੱਖਾਂ ਬੰਦ ਹੋ ਜਾਣੀਆਂ।